ਪਿਆਰੇ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S.S.Siddqui channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ Suba Singh Siddqui. ਦੋਸਤੋ, ਭਾਰਤ ਵਿੱਚ ਅੱਜ ਵੀ ਕਈ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਬਾਰੇ ਕੋਈ ਪਤਾ ਨਹੀਂ ਲਗਾ ਸਕਿਆ ਅਤੇ ਰਹੱਸ ਬਰਕਰਾਰ ਹਨ। ਅਜਿਹਾ ਹੀ ਇੱਕ ਖੂਹ ਹੈ ਜੋ ਦੱਸਦਾ ਹੈ ਮੌਤ ਦੀ ਤਰੀਕ। ਇਸ ਪੁਰਾਣਿਕ ਤੇ ਇਤਿਹਾਸਕ ਜਗ੍ਹਾ ਬਾਰੇ ਲੋਕਾਂ ਦੀ ਐਨੀ ਰੁਚੀ ਹੈ ਕਿ ਦੂਰੋਂ ਦੂਰੋਂ ਖੂਹ 'ਚ ਝਾਤ ਮਾਰਨ ਆਉਂਦੇ ਹਨ ਲੋਕ। ਕੀਤੀ ਜਾਂਦੀ ਹੈ ਪੂਜਾ। ਇਹ ਖੂਹ ਹੈ ਕਿੱਥੇ? ਕੀ ਹੈ ਇਸ ਦਾ ਇਤਿਹਾਸ? ਕੀ ਹੈ ਇਸ ਪਿੱਛੇ ਰਹੱਸ? ਅਸੀਂ ਤੁਹਾਨੂੰ ਸਭ ਕੁਝ ਦੱਸਾਂਗੇ। ਤੁਸੀਂ ਜੁੜੇ ਰਹੋ S.S.Siddqui channel ਦੇ ਨਾਲ। ਜੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣ ਕਰ ਲਓ ਜੀ। ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਦੋਸਤੋ, ਇਸ ਖੂਹ ਦਾ ਨਾਂ ਹੈ ਚੰਦਰਕੂਪ। ਇਸ ਨੂੰ ਯਮਰਾਜ ਦਾ ਖੂਹ ਵੀ ਕਿਹਾ ਜਾਂਦਾ ਹੈ। ਇਹ ਕੋਈ ਆਮ ਖੂਹ ਨਹੀਂ ਹੈ। ਇਹ ਚੰਦਰਕੂਪ ਖੂਹ ਵਾਰਾਣਸੀ ਦੇ ਵਿੱਚ ਸਥਿਤ ਹੈ। ਪੁਰਾਣਿਕ ਕਥਾਵਾਂ ਅਨੁਸਾਰ ਇਹ ਖੂਹ ਲੋਕਾਂ ਨੂੰ ਉਹਨਾਂ ਦੀ ਮੌਤ ਦੀ ਤਰੀਕ ਦੀ ਭਵਿੱਖਬਾਣੀ ਕਰਦਾ ਹੈ। ਕਿਹਾ ਜਾਂਦਾ ਹੈ ਕਿ ਆਸ-ਪਾਸ ਦੇ ਲੋਕਾਂ ਨਾਲ ਅਜਿਹੀਆਂ ਘਟਨਾਵਾਂ ਦੇ ਸਬੂਤ ਵੀ ਹਨ ਜੋ ਇਸ ਦੀ ਭਵਿੱਖਬਾਣੀ ਨੂੰ ਸਿੱਧ ਕਰਦੀਆਂ ਜਾਪਦੀਆਂ ਹਨ। ਇਹ ਖੂਹ ਕਾਂਸ਼ੀ ਵਿਸ਼ਵਨਾਥ ਮੰਦਰ ਦੇ ਨੇੜੇ ਬਣਿਆ ਹੋਇਆ ਹੈ, ਜੋ ਸਿੱਧੇਸ਼ਵਰੀ ਮਹੱਲੇ 'ਚ ਸਿੱਧੇਸ਼ਵਰੀ ਮੰਦਰ ਦਾ ਹੀ ਇੱਕ ਹਿੱਸਾ ਹੈ। ਇਹ ਸਥਾਨ ਚੰਦੇਸ਼ਵਰ ਲਿੰਗ ਕਾਰਨ ਪ੍ਰਸਿੱਧ ਹੈ। ਹਿੰਦੂ ਧਰਮ ਅਨੁਸਾਰ ਚੰਦੇਸ਼ਵਰ ਲਿੰਗ 9 ਸ਼ਿਵਲਿੰਗਾਂ ਦਾ ਇੱਕ ਹਿੱਸਾ ਹੈ, ਜਿਨ੍ਹਾਂ ਨੂੰ ਨਵਗ੍ਰਹਿ ਸ਼ਿਵਲਿੰਗ ਵੀ ਕਿਹਾ ਜਾਂਦਾ ਹੈ। ਲੋਕ ਇੱਥੇ ਸ਼ਿਵਲਿੰਗ ਦੀ ਪੂਜਾ ਕਰਨ ਖੂਹ 'ਤੇ ਆਉਂਦੇ ਹਨ। ਖਾਸ ਕਰਕੇ ਮੱਸਿਆ ਅਤੇ ਪੂਰਨਮਾਸ਼ੀ 'ਤੇ ਇੱਥੇ ਸ਼ਰਧਾਲੂਆਂ ਦੀ ਬਹੁਤ ਵੱਡੀ ਭੀੜ ਹੁੰਦੀ ਹੈ। ਪੂਜਾ ਕਰਨ ਲਈ ਆਉਣ ਵਾਲੇ ਲੋਕਾਂ ਲਈ ਮੰਦਰ ਤੋਂ ਬਾਅਦ ਖੂਹ 'ਤੇ ਆਉਣਾ ਜ਼ਰੂਰੀ ਹੁੰਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਇਸ ਦਾ ਪਾਣੀ ਪੀਣ ਤੋਂ ਬਿਨਾਂ ਪੂਜਾ ਪੂਰੀ ਨਹੀਂ ਹੁੰਦੀ। ਇਸ ਖੂਹ ਨੂੰ ਬਣਾਉਣ ਪਿੱਛੇ ਮਾਨਤਾ ਹੈ ਕਿ ਇਸ ਨੂੰ ਕਿਸੇ ਸ਼ਿਵ ਭਗਤ ਨੇ ਬਣਵਾਇਆ ਸੀ। ਉਸ ਦੀ ਤਪੱਸਿਆ ਤੋਂ ਖੁਸ਼ ਹੋ ਕੇ ਭਗਵਾਨ ਸ਼ਿਵ ਨੇ ਇਸ ਖੂਹ ਨੂੰ ਵਰਦਾਨ ਦਿੱਤਾ। ਉਦੋਂ ਤੋਂ ਇਹ ਖੂਹ ਲੋਕਾਂ ਨੂੰ ਉਹਨਾਂ ਦੀਆਂ ਮੌਤ ਨਾਲ ਜੁੜੀਆਂ ਭਵਿੱਖਬਾਣੀਆਂ ਦੱਸਦਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਕੋਈ ਇਸ ਖੂਹ ਵਿੱਚ ਵੇਖਦਾ ਹੈ ਤਾਂ ਇਸ ਦੌਰਾਨ ਜੇਕਰ ਉਸ ਵਿਅਕਤੀ ਨੂੰ ਆਪਣਾ ਪਰਛਾਵਾਂ ਵਿਖਾਈ ਦਿੰਦਾ ਹੈ ਤਾਂ ਠੀਕ ਹੈ, ਅਤੇ ਜੇਕਰ ਪਰਛਾਵਾਂ ਵਿਖਾਈ ਨਹੀਂ ਦਿੰਦਾ ਤਾਂ ਇਹ ਉਸ ਦੀ ਮੌਤ ਨੇੜੇ ਹੋਣ ਦਾ ਸੰਕੇਤ ਹੁੰਦਾ ਹੈ। ਇਸ ਤੋਂ ਬਾਅਦ 6 ਮਹੀਨਿਆਂ ਦੇ ਅੰਦਰ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ।
ਇਸ ਪ੍ਰਾਚੀਨ ਮੰਦਰ ਬਾਰੇ ਹੋਰ ਵੀ ਮਾਨਤਾਵਾਂ ਹਨ। ਮੰਨਿਆ ਜਾਂਦਾ ਹੈ ਕਿ ਇੱਥੇ ਭਗਵਾਨ ਸ਼ਿਵ ਅਤੇ ਯਮ ਇਕੱਠੇ ਨਿਵਾਸ ਕਰਦੇ ਹਨ। ਮੰਨਿਆ ਜਾਂਦਾ ਹੈ ਕਿ ਜਦੋਂ ਭਗਵਾਨ ਸ਼ਿਵ ਧਰਤੀ ਤੇ ਮਰ ਰਹੇ ਲੋਕਾਂ ਨੂੰ ਸਵਰਗ ਜਾਂ ਨਰਕ ਵਿੱਚ ਲੈ ਜਾਣ ਦਾ ਪ੍ਰਬੰਧ ਕਰ ਰਹੇ ਸਨ, ਇਸ ਦੌਰਾਨ ਯਮਰਾਜ ਭੋਲੇਨਾਥ ਨੂੰ ਪ੍ਰਸੰਨ ਕਰਨ ਲਈ ਤਪੱਸਿਆ ਕਰ ਰਹੇ ਸਨ। ਹਾਲਾਂਕਿ ਭੋਲੇਨਾਥ ਨੂੰ ਪ੍ਰਸੰਨ ਕਰਨ ਵਿੱਚ ਯਮਰਾਜ ਸਫਲ ਨਹੀਂ ਹੋਏ। ਇਸ ਤੋਂ ਬਾਅਦ ਭਗਵਾਨ ਵਿਸ਼ਨੂੰ ਨੇ ਉਹਨਾਂ ਨੂੰ ਇੱਥੇ ਇੱਕ ਖੂਹ ਬਣਾਉਣ ਅਤੇ ਇਸ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਭੋਲੇਨਾਥ ਦੀ ਤਪੱਸਿਆ ਕਰਨ ਦੀ ਸਲਾਹ ਦਿੱਤੀ। ਜਦੋਂ ਯਮਰਾਜ ਨੇ ਅਜਿਹਾ ਕੀਤਾ ਤਾਂ ਭਗਵਾਨ ਭੋਲੇਨਾਥ ਯਮਰਾਜ ਤੋਂ ਖੁਸ਼ ਹੋ ਗਏ। ਇਸ ਤੋਂ ਬਾਅਦ ਭੋਲੇਨਾਥ ਨੇ ਸਵਰਗ ਅਤੇ ਨਰਕ ਜਾਣ ਵਾਲਿਆਂ ਦੀ ਜ਼ਿੰਮੇਵਾਰੀ ਯਮਰਾਜ ਨੂੰ ਸੌਂਪ ਦਿੱਤੀ। ਸਾਡਾ ਉਦੇਸ਼ ਕੇਵਲ ਜਾਣਕਾਰੀ ਦੇਣਾ ਹੈ। ਕੋਈ ਵੀ ਘਟਨਾ, ਦੁਰਘਟਨਾ ਜਾਂ ਨਫਾ ਨੁਕਸਾਨ ਮਹਿਜ਼ ਇਤਫਾਕ ਹੈ। ਇਸ ਦੇ ਯੂਜ਼ਰਜ਼ ਨੂੰ ਇਸ ਨੂੰ ਮਹਿਜ਼ ਜਾਣਕਾਰੀ ਵਜੋਂ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕਿਸੇ ਵੀ ਵਰਤੋਂ ਦੀ ਜ਼ਿੰਮੇਵਾਰੀ ਯੂਜ਼ਰ ਦੀ ਖੁਦ ਹੋਵੇਗੀ। ਇਸ ਵਿੱਚ ਵਰਤੀ ਗਈ ਸਮੱਗਰੀ ਉਦਾਹਰਣ ਤੌਰ ਤੇ ਵਰਤੀ ਗਈ ਹੈ। S.S.Siddqui ਚੈਨਲ ਇਸ ਦੇ ਸੱਚ ਝੂਠ ਦਾ ਦਾਅਵਾ ਨਹੀਂ ਕਰਦਾ। ਧੰਨਵਾਦ ਜੀ।